ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੰਮੂ ਕਸ਼ਮੀਰ ਦੇ ਪਹਿਲਗਾਮ ਦੀ ਜਿਹੜੀ ਬੈਸਾਰਨ ਘਾਟੀ ਦੇ ਵਿੱਚ ਜੋ ਕੁਝ ਹੋਇਆ ਹੈ, ਜਿਸ ਤਰੀਕੇ ਨਾਲ 28 ਇਨੋਸੈਂਟ ਲੋਕ ਮਾਰੇ ਗਏ ਨੇ, ਉਸ ਦੀ ਨਿੰਦਾ ਸਭ ਨੇ ਕੀਤੀ ਹੈ। ਇਹ 'ਚ ਕੋਈ ਦੋ ਰਾਵਾ ਨਹੀਂ ਕਿ ਗਲਤ ਹੋਇਆ। ਤੇ ਇਹ ਗੱਲ ਲਗਾਤਾਰ ਮੈਂ ਕਹਿੰਦਾ ਆ ਰਿਹਾ ਕਿ ਜਦੋਂ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਉਹਦਾ Victom ਪੰਜਾਬ ਬਣਦਾ ਹੈ। ਤੁਸੀਂ ਕਹੋਗੇ ਜੀ ਇਹ ਕਿਵੇਂ? ਬਿਲਕੁਲ ਐਂ ਹੋਇਆ, ਹੁਣ ਵੀ ਐਂ ਹੋਇਆ। ਜਦੋਂ 2019 ਦੇ ਵਿੱਚ ਪੁਲਵਾਮਾ ਦੇ ਵਿੱਚ ਹੋਇਆ ਸੀ, 40 ਜਵਾਨ ਸ਼ਹੀਦ ਹੋਏ ਸੀ, ਉਦੋਂ ਵੀ ਪੰਜਾਬ Victom ਬਣਿਆ ਸੀ ਤੇ ਹੁਣ ਵੀ ਬਣਿਆ। ਮੈਂ ਦੱਸਦਾ ਤੁਹਾਨੂੰ, ਇਸ ਵੀਡੀਓ 'ਚ ਹੀ ਦੱਸਣਾ। ਦੇਖੋ, ਪਹਿਲਾਂ ਤਾਂ ਇਹ ਦੇਖੋ ਕਿ ਪੁਲਵਾਮਾ 'ਚ ਹੋਇਆ ਤੇ ਉਸ ਵੇਲੇ ਸਾਡਾ ਜਿਹੜਾ ਬਾਰਡਰ ਸੀ ਨਾ, ਵਾਘਾ ਬਾਰਡਰ, ਅਟਾਰੀ ਬਾਰਡਰ, ਇੱਥੋਂ ਵਪਾਰ ਚੱਲਦਾ ਸੀ। ਤੇ ਪੁਲਵਾਮਾ ਉੱਥੇ ਬੰਦੇ ਜਿਹੜੇ ਸ਼ਹੀਦ ਹੋਏ 40, ਔਰ ਬਾਰਡਰ ਬੰਦ ਕਰਤਾ, ਵਪਾਰ ਬੰਦ ਕਰਤਾ, ਲੱਖਾਂ ਲੋਕਾਂ ਦਾ ਰੁਜ਼ਗਾਰ ਚਲਿਆ ਗਿਆ, ਲੱਖਾਂ ਲੋਕਾਂ ਦਾ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਉਹਦਾ ਫਾਇਦਾ ਸੀ ਉਹ ਵਪਾਰ ਦਾ, ਦੋਨੇ ਪੰਜਾਬੀਆਂ ਨੂੰ, ਲਹਿੰਦੇ ਪੰਜਾਬ ਨੂੰ ਵੀ, ਚੜ੍ਹਦੇ ਪੰਜਾਬ ਨੂੰ ਵੀ। ਪੰਜਾਬੀਆਂ ਦਾ ਨੁਕਸਾਨ ਦੀ ਗੱਲ ਕਰ ਰਹੇ, ਦੋਨਾਂ ਨੂੰ ਨੁਕਸਾਨ ਹੋਇਆ ਨਾ। ਪੁਲਵਾਮਾ 'ਚ ਹੋਇਆ, ਨੁਕਸਾਨ ਸਾਡਾ ਹੋਇਆ, ਇਹ ਦੇਖਣ ਵਾਲੀ ਗੱਲ ਹੈ। ਤੇ ਹੁਣ ਕੀ ਹੋਇਆ? ਹੁਣ ਪਹਿਲਗਾਮ 'ਚ ਫੇਰ ਹੋਇਆ ਜੋ ਕੁਛ ਗਲਤ ਹੈ, ਲੇਕਿਨ ਨੁਕਸਾਨ ਫਿਰ ਪੰਜਾਬ ਦਾ ਹੋਣਾ ਤੇ ਪੰਜਾਬੀਆਂ ਦਾ ਹੋਣਾ। ਜਦੋਂ ਮੈਂ ਪੰਜਾਬੀਆਂ ਦੀ ਗੱਲ ਕਰਦਾ ਤੇ ਦੋਨੇ ਪੰਜਾਬੀਆਂ ਦੇ, ਚੜ੍ਹਦੇ ਤੇ ਲਹਿੰਦੇ ਪੰਜਾਬ ਦੇ। ਪਹਿਲਾਂ ਤਾਂ ਮੈਂ ਜਿਹੜੇ ਆਪਣਾ ਨੁਕਸਾਨ ਜਿਹੜਾ ਇੰਡੀਅਨ ਪੰਜਾਬ ਦਾ, ਉਹਦੀ ਗੱਲ ਕਰਦਾ। ਹੁਣ ਕੱਲ੍ਹ ਮੋਦੀ ਸਾਹਿਬ ਵਿੱਚੇ ਛੱਡ ਕੇ ਆ ਗਏ ਸਾਊਦੀ ਅਰਬ ਦਾ ਦੌਰਾ ਉਹਨਾਂ ਦਾ। ਜਦੋਂ ਇਹ ਘਟਨਾ ਵਾਪਰੀ, ਆ ਕੇ ਉਹਨਾਂ ਨੇ ਪਹਿਲਾਂ ਤਾਂ ਆਪਦੀ ਮੀਟਿੰਗ ਕੀਤੀ ਏਅਰਪੋਰਟ 'ਤੇ, ਫਿਰ CCS ਦੀ ਮੀਟਿੰਗ ਬੁਲਾ ਲਈ, ਕਮੇਟੀ ਜਿਹੜੀ ਕੈਬਨਿਟ ਕਮੇਟੀ ਫਾਰ ਸਿਕਿਉਰਿਟੀ ਦੀ, ਉਸ ਮੀਟਿੰਗ ਨੂੰ ਘਰੇ ਬੁਲਾਇਆ ਆਪਦੇ। ਉਹ ਮੀਟਿੰਗ ਜਦੋਂ ਵੀ ਪ੍ਰਾਈਮ ਮਿਨਿਸਟਰ ਆਪਦੇ ਘਰ ਬੁਲਾਉਂਦਾ ਤਾਂ ਉਹ ਕਾਫੀ ਗੰਭੀਰ ਨੁਕਤੇ 'ਤੇ ਗੱਲ ਹੁੰਦੀ ਹੈ ਉੱਥੇ। ਉੱਥੇ ਹੋਈ ਤਾਂ ਕਿ ਗੱਲ ਬਾਹਰ ਨਾ ਜਾਵੇ, ਲੇਕਿਨ ਇੱਥੇ ਤਾਂ ਗੱਲ ਬਾਹਰ ਆ ਗਈ। ਉਹਨਾਂ ਨੇ ਜਿਹੜੀ ਗੱਲ ਉਹਨਾਂ ਨੇ ਆਪ ਕੀਤੀ, ਉਹਨਾਂ ਨੇ ਆਪਦਾ ਪਾਇਆ, ਮੈਂ ਉਹਨਾਂ ਦਾ ਕਮੈਂਟ ਵੀ ਦੇਖਿਆ ਵੀ ਮੈਂ ਮੀਟਿੰਗ ਚੇਅਰ ਕੀਤੀ 7 ਵਜੇ, 7 ਕਲਿਆਣ ਮਾਰਗ ਤੇ ਉਹਨਾਂ ਨੇ ਲਿਖਿਆ। ਲੇਕਿਨ ਜਿਹੜੇ ਪੰਜ ਵੱਡੇ ਫੈਸਲੇ ਲਏ, ਉਹਨਾਂ ਫੈਸਲਿਆਂ ਦਾ ਅਸਰ ਦੀ ਮੈਂ ਗੱਲ ਕਰਦਾ। ਖਾਸ ਤੌਰ ਤੇ ਜਿਹੜੇ ਪਹਿਲੇ ਦੋ ਫੈਸਲੇ ਨੇ, ਉਹਨਾਂ ਦਾ ਪੰਜਾਬੀਆਂ ਤੇ ਬਹੁਤ ਅਸਰ ਹੈ। ਇੱਕ ਦਾ ਸਾਡੇ ਪੰਜਾਬ ਤੇ ਵੀ ਬਹੁਤ ਵੱਡਾ ਅਸਰ ਹੈ। ਦੂਜੇ ਦਾ, ਪਹਿਲਾ ਦਾ ਕਿਹੜਾ ਫੈਸਲਾ? ਇੱਕ ਤਾਂ 1960 ਦਾ ਜਿਹੜਾ ਪਾਕਿਸਤਾਨ ਦਾ ਜਿਹੜਾ ਸੀ ਸਿੰਧੂ ਜਲ ਟ੍ਰੀਟੀ, ਉਹ ਹਾਲ ਦੀ ਘੜੀ ਕੈਂਸਲ ਕਰਤੀ, ਸਥਗਿਤ ਕਰਤੀ, ਰੱਦ ਕਰਤੀ ਹਾਲ ਦੀ ਘੜੀ। ਉਹ ਕੀ ਹੈ, ਉਹਦਾ ਕੀ ਅਸਰ ਪੈਣਾ, ਉਹ ਮੈਂ ਦੱਸਦਾ ਤੁਹਾਨੂੰ। ਦੂਜਾ ਜਿਹੜਾ ਬਹੁਤ ਵੱਡਾ ਫਰਕ ਪਿਆ, ਜਿਵੇਂ ਪਹਿਲਾਂ ਪਿਆ ਸੀ, ਉਹ ਹੈ ਅਟਾਰੀ ਵਾਹਗਾ ਬਾਰਡਰ। ਇਹ ਬੰਦ ਹੀ ਕਰਤੀ, ਬੰਦ ਹੀ ਕਰਤੀ, ਤੁਰੰਤ ਪ੍ਰਭਾਵ ਨਾਲ ਬੰਦ ਕਰਤੀ। ਪਹਿਲਾਂ ਦੇਖੋ, ਜਦੋਂ ਪੁਲਵਾਮਾ ਹੋਇਆ ਸੀ, ਉਸ ਵੇਲੇ ਲੋਕ ਜਿਹੜੇ ਨੇ ਉਹ ਜਾਂਦੇ ਸੀ, ਜਿਹੜੇ ਉਹ ਵਪਾਰ ਬੰਦ ਕਰਤਾ ਸੀ। ਲੋਕ ਤਾਂ ਆਉਂਦੇ ਜਾਂਦੇ ਸੀ, ਆਪਦਾ ਤੁਸੀਂ ਦਿਖਾਓ ਦਸਤਾਵੇਜ਼, ਆ ਸਕਦੇ ਹੋ, ਜਾ ਸਕਦੇ ਹੋ। ਮੈਂ ਗਿਆ ਉੱਥੋਂ, ਮੈਨੂੰ ਉੱਥੋਂ ਦੇ ਪਾਕਿਸਤਾਨ ਦੀ ਨਿਊਜ਼ ਏਜੰਸੀ ਦੇ ਇੱਕ ਜਿਹੜੇ ਉੱਚ ਅਧਿਕਾਰੀ ਉਹ ਲੈਣ ਆਏ। ਮੈਂ ਉੱਥੇ 2005 ਦੀ ਗੱਲ ਹੈ, ਤੇ ਗਏ ਤੇ ਉਦੋਂ ਬਾਅਦ ਜਦੋਂ ਕਹਿੰਦੇ ਜੀ ਵਪਾਰ, ਉਦੋਂ ਵਪਾਰ ਚੱਲਦਾ ਸੀ, ਲੋਕ ਆਉਂਦੇ ਜਾਂਦੇ ਸੀ, ਬੜਾ ਕੁਛ ਚੱਲਦਾ ਸੀ। ਲੇਕਿਨ ਹੁਣ ਕੀ ਹੋਇਆ? ਲਾਹੌਰ ਤਾਂ ਨਾਲ ਹੈ ਤੁਸੀਂ, ਮਤਲਬ ਜਿਵੇਂ ਜਲੰਧਰੋਂ ਅੰਮ੍ਰਿਤਸਰ ਚਲੇ ਗਏ, ਇੱਥੋਂ ਘੱਟ ਪੈਂਦਾ ਅੰਮ੍ਰਿਤਸਰ ਤੋਂ ਲਾਹੌਰ, ਤੇ ਲੋਕ ਚਲੇ ਜਾਂਦੇ ਸੀ, ਵਪਾਰ ਵੀ ਚੱਲਦਾ ਸੀ, ਟਰੱਕ ਚੱਲਦੇ ਸੀ, ਕੁਲੀ ਬੜੀ ਗਿਣਤੀ 'ਚ ਉੱਥੇ ਫਿਰਦੇ ਸੀ, ਬੜਾ ਸਿੱਧੇ ਤੌਰ ਤੇ ਬੜਾ ਫਾਇਦਾ ਸੀ। ਪੁਲਵਾਮਾ ਹੋਇਆ, ਕਹਿੰਦੇ ਜੀ ਵਪਾਰ ਬੰਦ। ਪਹਿਲਗਾਮ ਹੋਇਆ, ਕਹਿੰਦੇ ਜੀ ਵਾਹਗਾ ਬਾਰਡਰ ਹੀ ਬੰਦ। ਆ ਹੁਣ ਕੁਛ ਦਿਨ ਪਹਿਲਾਂ ਵਿਸਾਖੀ ਤੇ ਜਥਾ ਜਾ ਕੇ ਆਇਆ, ਔਰ ਐਤਕੀਂ ਤਾਂ ਜਥੇ ਵੀ ਵੱਡੀ ਗਿਣਤੀ 'ਚ ਗਏ। ਜਾਣੀ 1974 ਦੇ ਵਿੱਚ ਦੋਨੇ ਦੇਸ਼ਾਂ ਦੇ ਵਿੱਚ ਜਦੋਂ ਇਹ ਸਮਝੌਤਾ ਹੋਇਆ ਸੀ, ਤਾਂ ਉਦੋਂ ਇਹ ਸੀ ਕਿ ਚਾਰ ਜਥੇ ਸਿੱਖਾਂ ਦੇ ਜਾਇਆ ਕਰਨਗੇ, ਪੰਜਾਬੀਆਂ ਦੇ ਕਹਿ ਲਓ, ਸਿੱਖਾਂ ਦੇ ਕਹਿ ਲਓ। ਇੱਕ ਤਾਂ ਇਹੀ ਖਾਲਸਾ ਸਾਜਨਾ ਦਿਵਸ ਵਿਸਾਖੀ ਤੇ ਜਾਊਗਾ, 3000 ਬੰਦੇ ਜਾਇਆ ਕਰਨਗੇ ਤੇ 10 ਦਿਨ ਦੇ ਲਈ। ਫਿਰ ਦੂਜਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ, ਉਹ ਵੀ 3000। ਤੀਜਾ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ 1000 ਜੂਨ ਦੇ ਵਿੱਚ। ਫਿਰ ਜੂਨ 'ਚ ਹੀ ਦੂਜਾ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਆਉਂਦੀ ਹੈ, 500 ਦਾ ਜਥਾ। ਇਹ ਸੀ। ਇਸ ਵਾਰ ਉਹਨਾਂ ਨੇ ਕਮਾਲ ਹੀ ਕਰਤੀ ਕਿ ਜਿਹੜਾ ਜੱਥਾ ਵਿਸਾਖੀ ਤੇ ਜਾਣਾ ਸੀ, ਉਹਨਾਂ 'ਚ 6700 ਬੰਦਿਆਂ ਨੂੰ ਵੀਜ਼ਾ ਦਿੱਤਾ, 3000 ਦਾ ਸਮਝੌਤਾ ਸੀ ਤੇ 57, 5800 ਗਏ, ਵਾਪਸ ਆਏ ਇਸੇ ਵਾਹਗਾ ਬਾਰਡਰ ਰਾਹੀਂ। ਤੇ ਹੁਣ ਵਾਹਗਾ ਬਾਰਡਰ ਤਾਂ ਬੰਦ ਹੀ ਕਰਤਾ। ਜਦੋਂ ਪਹਿਲਾਂ ਵਪਾਰ ਬੰਦ ਕੀਤਾ, ਵਪਾਰ ਤਾਂ ਚੱਲਦਾ ਹੈ, ਵਾਇਆ ਗੁਜਰਾਤ ਚੱਲਦਾ, ਕਿਹਨੂੰ ਫਾਇਦਾ ਹੁੰਦਾ ਹੈ ਤੁਸੀਂ ਆਪ ਸੋਚ ਲਓ। ਤੇ ਹੁਣ ਜਦੋਂ ਹੋਇਆ ਇਹਦੇ 'ਚ ਹੀ ਕਿ ਹੁਣ ਬੰਦ ਹੋ ਗਿਆ, ਹੁਣ ਕੀ, ਪਹਿਲਾਂ ਤੇ ਗੱਲ ਇਹੀ ਆ ਗਈ ਉੱਠ ਕੇ ਵੀ ਉਹ ਇੰਨੇ, ਕਿਉਂਕਿ ਉਹਨਾਂ ਦੇ ਜਥੇ ਨੂੰ ਜਦੋਂ ਸੰਬੋਧਨ ਕੀਤਾ ਨਾ ਉਹਨਾਂ ਨੇ ਉੱਥੇ ਡੇਰਾ ਸਾਹਿਬ ਦੇ ਵਿੱਚ, ਤਾਂ ਉਹਨਾਂ ਦੇ ਮੰਤਰੀ ਕਹਿੰਦੇ, ਜਿਹੜੇ ਪੰਜਾਬ ਦੇ ਪੰਜਾਬੀ ਨੇ, ਸਿੱਖ ਨੇ, ਰਮੇਸ਼ ਸਿੰਘ ਅਰੋੜਾ, ਉਹ ਕਹਿੰਦੇ ਅਗਲੀ ਵਾਰ ਅਸੀਂ 2500, 25,000 ਨੂੰ ਦੇਵਾਂਗੇ ਜੀ, ਸਾਡਾ ਪੂਰਾ ਪ੍ਰਬੰਧ ਕਰ ਲੈਣਾ, ਹੋਰ ਗੁਰਦੁਆਰੇ ਵੀ ਅਸੀਂ ਤੁਹਾਨੂੰ ਯਾਤਰਾ ਕਰਾਇਆ ਕਰਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਜੈਕਾਰੇ ਲਵਾਏ ਤੇ ਰੌਲਾ ਪੈ ਗਿਆ। ਕਹਿੰਦੇ ਸਮਝੌਤਾ ਤਾਂ 74 ਚ 3000 ਦਾ, ਇਹ ਕਿਵੇਂ ਜ਼ਿਆਦਾ ਦੇਈ ਜਾਂਦੇ ਨੇ? ਤੇ ਹੁਣ ਤਾਂ ਉਲਟ ਹੋ ਗਿਆ ਕੰਮ। ਹੁਣ ਤਾਂ ਮੈਨੂੰ ਖਦਸ਼ਾ ਇਹੀ ਹੈ, ਤੁਸੀਂ ਜ਼ਿਆਦਾ ਛੱਡੋ, ਇਹੀ 3000 ਵਾਲਾ ਹੀ ਕੰਮ ਨਹੀਂ ਬੰਦ ਹੋ ਜਾਣਾ। ਜੋ ਵਾਹਗਾ ਬਾਰਡਰ ਹੀ ਬੰਦ ਕਰਤਾ, ਕਿੱਧਰ ਦੀ ਜਾਣਾ, ਕਿਵੇਂ ਕਰਨਾ? ਜਿਹੜੀ ਭੁਗਤਣਾ ਤਾਂ ਪੰਜਾਬ ਨੂੰ ਪੈਂਦਾ। ਦੇਸ਼ ਆਜ਼ਾਦ ਹੋਇਆ, ਕਿਹਨੇ ਭੁਗਤਿਆ? ਪੰਜਾਬ ਨੇ ਭੁਗਤਿਆ। 10 ਲੱਖ ਲੋਕ ਮਰੇ ਦੋਨੇ ਪਾਸਿਆਂ ਦੇ, ਪੰਜਾਬੀਆਂ ਨੂੰ ਭੁਗਤਣਾ ਪਿਆ ਨਾ। ਤੇ ਰਾਸ਼ਟਰਵਾਦ, ਫਲਾਨਾ ਢਿਮਕਾ ਸਾਰਾ ਕੁਝ ਚੱਲਦਾ, ਪੰਜਾਬ ਕਿੱਥੇ ਆ ਉੱਥੇ? ਪੰਜਾਬ ਤਾਂ ਫਿਰ Victom ਹੀ ਹੈ ਨਾ। ਹੁਣ ਫਿਰ Victom ਹੋ ਗਿਆ ਪੰਜਾਬ। ਜਿਹੜੀ ਮੈਂ ਇਹ ਨਹੀਂ ਕਹਿੰਦਾ ਕਿ, ਮੈਂ ਤਾਂ ਤੁਹਾਨੂੰ ਸ਼ੁਰੂ 'ਚ ਹੀ ਕਹਿ ਤਾ ਵੀ ਪਹਿਲਗਾਮ ਜੋ ਕੁਛ ਗਲਤ ਹੋਇਆ, ਪਰ ਉਹਦਾ Victom ਪੰਜਾਬ ਬਣਦਾ ਹੈ ਜਦੋਂ ਵੀ ਕੋਈ ਗੱਲ ਹੁੰਦੀ ਹੈ। ਆ ਬਣ ਗਿਆ, ਵਾਹਗਾ ਬਾਰਡਰ ਹੋ ਗਿਆ ਬੰਦ। ਤੁਸੀਂ ਕਹੋ ਜੀ ਚਲੋ ਇਹ ਤਾਂ ਹੋ ਗਿਆ, ਤੁਸੀਂ ਦੂਜੀ ਗੱਲ ਕਿਹੜੀ ਕਹਿ ਰਹੇ ਸੀ ਉਹ ਵੀ ਸੁਣ ਲਓ। ਜਿਹੜੀ ਜੇ ਜਿਹੜਾ ਹੋਊਗਾ ਨਾ, ਜਿਹੜਾ ਸਮਝੌਤਾ ਰੱਦ ਹੋਇਆ 1960 ਦਾ, ਇਹਨੂੰ ਪਾਕਿਸਤਾਨ ਦੀ ਲਾਈਫ ਲਾਈਨ ਕਹਿੰਦੇ ਨੇ। ਇਹ ਸਿੰਧ ਦਰਿਆ ਦੀਆਂ ਤੇ ਨਾਲ ਉਹਦੀਆਂ ਸਹਾਇਕ ਨਦੀਆਂ ਨੇ ਸਿੰਧੂ ਘਾਟੀ ਦੀਆਂ, ਉਹ ਲਾਈਫ ਲਾਈਨ ਹੈ। ਔਰ ਜਦੋਂ ਦੇਸ਼ ਆਜ਼ਾਦ ਹੋ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਇਹਦੇ ਪਿੱਛੇ ਜਿਹੜੀ ਹੈ ਡਿਸਕਸ਼ਨ ਵੀ ਹੁੰਦੀ ਸੀ, ਚਰਚਾ ਵੀ ਹੁੰਦੀ ਸੀ, ਲੜਾਈ ਵੀ ਹੁੰਦੀ ਸੀ। ਹੁਣ ਤਾਂ ਇਉਂ ਲੱਗਿਆ ਕਿ ਭਾਰਤ ਨੇ ਖੂਨ ਬਦਲੇ ਪਾਣੀ, ਯਾਨੀ ਪਾਣੀ ਬਹੁਤ ਇੰਪੋਰਟੈਂਟ ਹੈ। ਕਿਉਂ ਇੰਪੋਰਟੈਂਟ ਹੈ? ਦੇਖੋ, ਜਿਹੜੇ ਉੱਥੇ ਪਾਣੀ ਹੈ ਨਾ, 21 ਕਰੋੜ ਪਾਕਿਸਤਾਨੀ ਦੇ ਲੋਕ ਇੱਥੇ ਡਿਪੈਂਡ ਕਰਦੇ ਨੇ ਇਸ ਇਕੱਲੇ ਟੋਟਲ 21 ਕਰੋੜ ਟੋਟਲ ਇਸ ਪਾਣੀ ਤੇ, ਜਿਹੜਾ ਬੰਦ ਕੀਤਾ। ਤਾਂ ਹੁਣ ਤੁਸੀਂ ਇਹ ਪਾਕਿਸਤਾਨ ਦੀ ਲਾਈਫ ਲਾਈਨ ਜਿਹੜੀ ਹੈ ਉਹਨੂੰ ਕੱਟ ਕਰ ਦੇਣਾ। ਔਰ 93% ਉੱਥੇ ਸਿੰਚਾਈ ਜਿਹੜੀ ਹੈ, ਇਰੀਗੇਸ਼ਨ, ਇਸੇ ਪਾਣੀ ਨਾਲ ਹੁੰਦੀ ਹੈ। ਤਕਰੀਬਨ ਪਾਕਿਸਤਾਨ ਦੀ 61% ਆਬਾਦੀ ਇਸ ਪਾਣੀ ਤੇ ਡਿਪੈਂਡ ਕਰਦੀ ਹੈ। ਤੇ ਇਹ ਜਿਹੜੀਆਂ ਨਦੀਆਂ ਨੇ ਨਾ, ਉਹ 'ਚ ਕਰਾਚੀ, ਲਾਹੌਰ, ਮੁਲਤਾਨ, ਇਹ ਇਹਨਾਂ ਨੂੰ ਪਾਣੀ ਇੱਥੋਂ ਮਿਲਦਾ ਹੈ। ਹੁਣ ਮੈਂ ਕਹਿੰਦਾ ਪੰਜਾਬੀਆਂ ਦਾ ਨੁਕਸਾਨ, ਲਾਹੌਰ ਗਿਆ, ਪਾਣੀ ਕਿੱਥੋਂ ਲਓਗੇ ਜੀ ਤੁਸੀਂ? ਇਸ ਤਰ੍ਹਾਂ ਤਰਬੇਲਾ, ਮੰਗਲਾ, ਉਹਨਾਂ ਦੇ ਜਲ ਘਰ ਨੇ, ਪਾਵਰ ਪ੍ਰੋਜੈਕਟ ਨੇ, ਉਹ ਵੀ ਇਸੇ ਤੇ ਡਿਪੈਂਡ ਕਰਦੇ ਨੇ, ਉਹ ਵੀ ਖਤਮ।
ਜੇ ਇਰੀਗੇਸ਼ਨ 'ਚ ਪਾਣੀ ਨਹੀਂ ਮਿਲੂਗਾ, ਅਨਾਜ ਕਿੱਥੋਂ ਆਊਗਾ? ਭੁੱਖੇ ਮਰਨਗੇ ਲੋਕ, ਅਸ਼ਾਂਤੀ ਫੈਲ ਜੂਗੀ। ਜਾਣੀ ਮੈਂ ਇਹ ਕਹਿ ਰਿਹਾ ਕਿ ਇਹਦਾ ਪੰਜਾਬੀਆਂ ਨੂੰ ਨੁਕਸਾਨ ਇੱਧਰ ਤੇ ਉੱਧਰ, ਇਸ ਗੱਲ ਤਾਂ ਬਿਲਕੁਲ ਕਲੀਅਰ ਹੈ ਕਿ ਹੋਊਗਾ ਹੋਊਗਾ। ਹਾਂ, ਇਹ ਜਿਹੜਾ ਇਹ 60 'ਚ ਜਿਹੜਾ ਸਮਝੌਤਾ ਹੋਇਆ ਸੀ, ਉਹ ਤੁਹਾਨੂੰ ਇਹ ਵੀ ਦੱਸਦਾ, ਉਹ ਕੀਤਾ ਸੀ 62 ਸਾਲ ਪਹਿਲਾਂ 1960 'ਚ ਪੰਡਿਤ ਨਹਿਰੂ ਤੇ ਅਯੂਬ ਖਾਨ ਨੇ ਰਾਵਲਪਿੰਡੀ 'ਚ ਇਹ ਸਮਝੌਤਾ ਹੋਇਆ ਸੀ। ਔਰ ਵਰਲਡ ਬੈਂਕ ਜਿਹੜਾ ਹੈ, ਇਹਨੇ ਇਹ ਸਮਝੌਤਾ ਕਰਾਉਣ 'ਚ ਵੱਡੀ ਜਿਹੜੀ ਭੂਮਿਕਾ ਵਰਲਡ ਬੈਂਕ ਦੀ ਸੀ। ਜਦੋਂ ਇਹ ਸਮਝੌਤਾ ਹੋਇਆ, ਬਹੁਤ ਲੰਬਾ ਉਦੋਂ ਜਿਹੜਾ ਹੈ ਚੱਲਿਆ ਸੀ, ਕਿਉਂਕਿ ਜਿਹੜੀਆਂ ਪਹਿਲੀਆਂ ਨਦੀਆਂ ਸੀ ਸਤਲੁਜ, ਬਿਆਸ, ਰਾਵੀ, ਉਹਦਾ ਪਾਣੀ ਤਾਂ ਮਤਲਬ ਭਾਰਤ ਕੋਲ ਜ਼ਿਆਦਾ ਆਉਂਦਾ ਸੀ। ਮੇਰੇ ਆਪਣੇ ਨਾਲੋਂ ਵਾਪਰੀ ਹੈ ਇੱਕ ਵਾਰੀ, ਮੈਂ ਨਨਕਾਣਾ ਸਾਹਿਬ ਦੇ ਵਿੱਚ ਉਦੋਂ ਵੀਡੀਓ ਬਣਾ ਕੇ ਨਾ ਮੈਂ ਗਿਆ ਤੇ ਸ਼ਾਮ ਨੂੰ ਠੰਡ ਦੇ ਸਰਦੀਆਂ ਦੇ ਦਿਨ ਸੀ, ਦਸੰਬਰ ਦਾ, ਮੈਂ ਇੱਕ ਦੁਕਾਨ 'ਤੇ ਦੁੱਧ ਪੀਣ ਚਲਿਆ ਗਿਆ। ਉੱਥੇ ਇੱਕ ਬੰਦਾ ਆਇਆ, ਮੈਨੂੰ ਕਹਿੰਦਾ, "ਮੱਲਾ, ਤੁਸੀਂ ਉੱਧਰੋਂ ਆਏ ਹੋ?" ਮੈਂ ਕਿਹਾ, "ਜੀ ਹਾਂ।" ਕਹਿੰਦਾ, "ਮੈਂ ਤੈਨੂੰ ਇੱਕ ਗੱਲ ਦੱਸਾਂ?" ਮੈਨੂੰ ਪਹਿਲਾਂ ਤਾਂ ਕਹਿੰਦਾ, "ਮੈਂ ਆ ਸਕਦਾ?" ਮੈਂ, "ਕਿਉਂ ਨਹੀਂ, ਤੁਸੀਂ ਵੀ ਆ ਸਕਦੇ ਹੋ।" ਉਹਨੇ ਕੋਈ ਜਿਹੜਾ ਹੁਣ ਮੇਰੇ ਯਾਦ ਨਹੀਂ ਕਿ ਦੱਸਿਆ ਮੈਂ ਉੱਥੋਂ ਦਾ ਰਹਿਣ ਵਾਲਾ। ਤੇ ਕਹਿੰਦਾ, "ਚਲੋ ਫਿਰ ਮੈਨੂੰ ਲੈ ਜਾ।" ਮੈਂ ਕਿਹਾ, "ਨਹੀਂ, ਤੁਸੀਂ ਐਂ ਕਰੋ," ਪੇਂਡੂ ਬੰਦਾ ਸੀ, "ਵੀਜ਼ਾ ਪਹਿਲਾਂ ਪਾਸਪੋਰਟ ਬਣਾਓ, ਵੀਜ਼ਾ ਅਪਲਾਈ ਕਰੋ, ਸਰਕਾਰ ਨੂੰ ਅਪਲਾਈ ਕਰੋ, ਫਿਰ ਤੁਹਾਨੂੰ ਸਰਕਾਰ ਵੀਜ਼ਾ ਦੇਊ।" "ਕਿਉਂ?" ਕਹਿੰਦਾ, "ਮੈਂ ਸਰਕਾਰ ਨੂੰ ਕਿਉਂ ਕਰਾਂ? ਮੈਂ ਤਾਂ ਤੁਹਾਨੂੰ ਮਿਲਣ ਜਾਣਾ, ਮੈਂ ਸਰਕਾਰ ਨੂੰ ਮਿਲਣ ਜਾਣਾ।" ਜਾਣੀ ਉਹਦੀ ਭਾਵਨਾ ਮੈਨੂੰ ਬਹੁਤ ਚੰਗੀ ਲੱਗੀ ਵੀ ਲੋਕ ਤਾਂ ਐਂ ਮਿਲਣਾ ਚਾਹੁੰਦੇ ਨੇ, ਆਪਦੇ ਘਰਾਂ ਨੂੰ ਜਾਣਾ ਚਾਹੁੰਦੇ ਨੇ। ਲੇਕਿਨ ਚਲੋ ਗੱਲ ਆਪਾਂ ਇਹ ਕਰੀਏ ਕਿ ਉਹ ਮੈਨੂੰ ਜਾਂਦਾ ਜਾਂਦਾ ਕਹਿੰਦਾ, "ਇੱਕ ਹੋਰ ਦੱਸਾਂ, ਪਾਣੀ ਨਾ ਛੱਡਿਆ ਕਰੋ," ਕਹਿੰਦਾ, "ਹੜ੍ਹ ਆ ਜਾਂਦਾ ਸਾਡੇ।" ਜਾਣੀ ਇਸ ਤਰ੍ਹਾਂ ਵੀ ਪਾਣੀ ਇੰਨਾ ਜ਼ਿਆਦਾ ਉਦੋਂ ਦੀ ਗੱਲ ਸੀ। ਬਾਕੀ ਦੇਖੋ, ਸਿੰਧੂ, ਝੇਲਮ, ਚਨਾਬ, ਇਹ ਸਾਰਾ ਪਾਕਿਸਤਾਨ ਨੂੰ ਠੀਕ ਹੈ, ਉਹਨਾਂ ਕੋਲ ਹੈ। ਲੇਕਿਨ ਜਦੋਂ ਇਹਨਾਂ 'ਚ ਰਾਵੀ, ਬਿਆਸ, ਸਤਲੁਜ, ਚਨਾਬ, ਇਹ ਜਿਹੜੇ ਇਹ ਸਿੰਧੂ ਦੇ ਹੈ, ਤਾਂ ਹੀ ਤਾਂ ਸਿੰਧੂ ਘਾਟੀ ਕਹਿੰਦੇ ਆ। ਇਹਨਾਂ ਦਾ ਪਾਣੀ ਦਾ ਕਈਆਂ ਦਾ ਕੰਟਰੋਲ ਜਿਹੜਾ ਹੈ ਉਹ ਇੰਡੀਆ ਕੋਲ ਹੈ। ਹੁਣ ਜਦੋਂ ਇਹ ਬੰਦ ਹੋਊਗਾ ਤੇ ਫਿਰ ਪਾਕਿਸਤਾਨ ਨੂੰ ਤਾਂ ਨੁਕਸਾਨ ਹੋਣਾ ਹੀ ਹੋਣਾ ਹੈ, ਇਹ ਗੱਲ ਤਾਂ ਹੈ। ਤੋ ਇਹ ਇਸੇ ਕਰਕੇ ਇਹ ਬਹੁਤ ਸੀਰੀਅਸ ਵਿਵਾਦ ਸੀ। 1951, 47 ਚ ਆਜ਼ਾਦ ਹੁੰਦੇ ਆ, 1951 ਚ ਜਿਹੜਾ ਯੂਜੀਨ ਰਾਬਰਟ ਸੀ ਵਰਲਡ ਬੈਂਕ ਦਾ ਚੇਅਰਮੈਨ, ਉਹ 10 ਸਾਲ ਲੱਗਿਆ ਰਿਹਾ ਸਮਝੌਤਾ ਕਰਾਉਣ 'ਚ, ਜਿਹੜੀ ਆ ਹੁਣ ਕੱਲ੍ਹ ਰੱਦ ਕੀਤੀ ਹੈ। ਤੋ ਇਹ 1961, ਵੈਸੇ 61 ਚ ਲਾਗੂ ਹੋ ਗਿਆ ਸੀ 12 ਜਨਵਰੀ ਨੂੰ ਸਮਝੌਤਾ। ਇਹਦਾ ਵੀ ਨੁਕਸਾਨ ਹੋਣਾ, ਇਹਦਾ ਨੁਕਸਾਨ ਉਹਨਾਂ ਨੂੰ ਹੋਣਾ ਜਿਨ੍ਹਾਂ ਤੇ ਇਹ ਇਲਜ਼ਾਮ ਲੱਗਦਾ ਕਾਰਾ ਕੀਤਾ।
ਲੇਕਿਨ ਜਿਹੜਾ ਦੂਜਾ ਨੁਕਸਾਨ ਹੋਣਾ ਹੈ ਕੱਲ੍ਹ ਦੇ ਫੈਸਲੇ ਦਾ, ਉਹ ਪੰਜਾਬ ਨੂੰ ਹੋਣਾ। ਫਿਰ ਮੇਰੀ ਗੱਲ ਉੱਥੇ ਆਉਂਦੀ ਹੈ, ਉਹ ਨੁਕਸਾਨ ਆਮ ਲੋਕਾਂ ਦਾ, ਆਮ ਲੋਕ ਭੁੱਖੇ ਮਰਨਗੇ, ਆਮ ਲੋਕ ਪਾਣੀ ਤੋਂ ਤਰਸਣਗੇ, ਲੋਕ ਕਿਉਂ ਤਰਸਣਗੇ? ਲੋਕ ਪੰਜਾਬੀ, ਤੇ ਪੰਜਾਬੀਆਂ ਦਾ ਨੁਕਸਾਨ ਹੋ ਗਿਆ ਨਾ। ਤਾਂ ਮੈਂ ਇਹੀ ਗੱਲ ਕਹਿ ਰਿਹਾ ਕਿ ਜਦੋਂ ਵੀ ਕੋਈ ਘਟਨਾ ਇੱਥੇ ਵਾਪਰਦੀ ਹੈ, ਜਿਹੜੇ ਵੀ ਲੱਗੇ ਹੋਏ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਤੁਸੀਂ ਜਿਹੜਾ ਹੈ ਆਮ ਲੋਕਾਂ ਦਾ ਤੇ ਸਾਡਾ ਪੰਜਾਬੀਆਂ ਨੂੰ Victom ਬਣਾ ਰਹੇ ਹੋ ਤੁਸੀਂ। ਔਰ ਮੈਂ ਮੀਡੀਆ ਨੂੰ ਵੀ ਕਹਿਣਾ, ਇਹ ਜਿਹੜਾ ਕੁਛ ਕਰਦੇ ਹੋ, ਇੰਤਕਾਮ ਲੈਂਗੇ, ਬਦਲਾ ਲੈਂਗੇ, ਫਲਾਣਾ ਕਰੇਂਗੇ, ਢਿਮਕਾ ਕਰੇਂਗੇ, ਉਹ ਨਾ ਕਰੋ। ਫਿਰ ਤੁਸੀਂ ਰਾਬਰਟ ਵਾਡਰਾ ਨੂੰ ਗਾਲਾਂ ਕੱਢਦੇ ਹੋ, ਪ੍ਰਿਯੰਕਾ ਦੇ ਪਤੀ ਨੂੰ, ਜਦੋਂ ਉਹ ਕਹਿੰਦਾ ਵੀ ਤੁਸੀਂ ਜਦੋਂ ਮੀਡੀਆ 'ਚ ਇਹੋ ਜਿਹਾ ਕੁਛ ਕਰਦੇ ਹੋ, ਚਾਹੇ ਵਕਫ ਦੀ ਗੱਲ ਹੋਵੇ, ਚਾਹੇ ਉਦੋਂ ਬਾਅਦ ਸੜਕਾਂ 'ਤੇ ਨਮਾਜ਼ ਪੜ੍ਹਨ ਦੀ ਗੱਲ ਹੋਵੇ, ਤੇ ਉਹਦਾ ਫਿਰ ਉਹ ਉੱਧਰ ਰਿਐਕਸ਼ਨ ਹੁੰਦਾ, ਤੇ ਜਦੋਂ ਰਿਐਕਸ਼ਨ ਹੁੰਦਾ ਵੀ ਇਹ ਕਰਦੇ ਨੇ, ਉਹ ਵੀ ਤਾਂ ਇਹੋ ਜਿਹੇ ਨੇ। ਉਹ ਕਿਤੇ ਬਾਹਰ ਹੁਣ ਆਪਦਾ ਦੇ ਆਰਮੀ ਚੀਫ ਨੇ ਕੁਝ ਦਿਨ ਪਹਿਲਾਂ ਕਿਹਾ ਤਾਂ ਸੀ ਕਸ਼ਮੀਰ ਸਾਡੀ ਸ਼ਾਹ ਰਗ ਹੈ। ਕਿਉਂ ਕਿਹਾ? ਕਿਉਂਕਿ ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਕਿਹਾ ਸੀ ਕਿ ਉਹ ਕਸ਼ਮੀਰ ਲੈ ਕੇ ਰਹਾਂਗੇ, ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, POK ਸਾਡਾ। ਤੋ ਤੁਹਾਡੀਆਂ ਇਹ ਲੜਾਈਆਂ 'ਚ ਆਮ ਲੋਕ ਪਿਸ ਜਾਂਦੇ ਨੇ। ਇਹ ਸਰਕਾਰਾਂ ਨੂੰ ਤਾਂ ਫਾਇਦੇ ਹੀ ਫਾਇਦੇ ਨੇ, ਹੁਣ ਵੀ ਫਾਇਦਾ। ਹੁਣ ਧਰਮ, ਹੁਣ ਦੇਖੋ ਤੁਸੀਂ ਉੱਥੇ ਕੀ ਚੱਲ ਰਿਹਾ। ਉਹ ਕੁੜੀ ਜਿਹੜੇ ਨਰਵਾਲ ਦੀ ਵਾਈਫ ਹੈ, ਜਿਹਦਾ 16 ਨੂੰ ਵਿਆਹ ਹੋਇਆ, 20 ਨੂੰ ਉੱਥੇ ਪਹੁੰਚੇ ਤੇ 22 ਨੂੰ ਕਤਲ ਹੋ ਗਿਆ, ਤੇ ਹੁਣ ਤਾਂ ਵਿਚਾਰੇ ਦਾ ਅੰਤਮ ਕੱਲ੍ਹ ਸੰਸਕਾਰ ਹੋ ਗਿਆ। ਤੇ ਉਹ ਉਹਦੀ ਫੋਟੋ ਲਾ ਕੇ ਜਾਤ ਨਹੀਂ ਧਰਮ ਪੁੱਛ ਕੇ ਗੋਲੀ ਮਾਰੀ, ਤੇ ਕਿਹਨੂੰ ਫਾਇਦਾ ਜੀ ਇਹਦਾ? ਆਪ ਹੀ ਸੋਚ ਲਓ ਤੁਸੀਂ, ਕਿਹੜੇ ਧਰਮ ਵਾਲੇ ਨੂੰ ਗੋਲੀ ਮਾਰੀ ਤੇ ਫਾਇਦਾ ਕਿਹਨੂੰ ਹੋਣਾ ਸਿਆਸੀ ਤੌਰ ਤੇ, ਕਿਹੜਾ ਧਰੁਵੀਕਰਨ ਹੋਣਾ, ਪੋਲਰਾਈਜੇਸ਼ਨ ਕਿਹਦੇ ਹੱਕ 'ਚ ਹੋਣੀ ਹੈ? ਬਹੁਤ ਕੁਛ ਹੈ, ਸਮਝਣਾ ਤਾਂ ਆਪਾਂ ਨੂੰ ਚਾਹੀਦਾ। ਤੇ ਆਪਾਂ ਸਰਕਾਰਾਂ ਨੂੰ ਕਹੀਏ, ਖਾਸ ਤੌਰ 'ਤੇ ਆਹ ਮੀਡੀਆ ਜਿਹੜਾ ਲੱਗਿਆ ਹੋਇਆ ਨਾ, ਬਦਲਾ ਲੈਂਗੇ, ਉਹ ਭਾਈ ਕਦੇ ਗੱਲ ਕਰ ਲਓ, ਸਾਡਾ ਨੁਕਸਾਨ ਜਿਹੜਾ ਹੋ ਰਿਹਾ ਉਹਦੀ ਵੀ ਗੱਲ ਕਰ ਲਓ ਕਦੇ। ਆਹ ਕਿਸੇ ਨੇ ਕਿੰਨੇ ਕੁ ਨੇ ਦੱਸਿਆ? ਮੈਂ ਪ੍ਰਸ਼ੰਸਾ ਕਰਦਾ ਇਹਦੀ, ਸਾਡੇ ਜਥੇਦਾਰ, ਚਾਹੇ ਉਹਨਾਂ ਨੂੰ ਪ੍ਰਵਾਨ ਕੀਤਾ ਹਾਲੇ ਲੋਕਾਂ ਨੇ ਨਹੀਂ, ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਨੇ ਚਿੱਟੀ ਸਿੰਘਪੁਰ ਆਜ਼ਾਦ ਕਰਾਇਆ ਤਾ ਕਿ ਉੱਥੇ ਵੀ ਐਂ ਹੋਇਆ ਸੀ। ਕਿੰਨੇ ਕੁ ਲੋਕਾਂ ਨੂੰ ਯਾਦ ਹੈ ਜੀ? 35 ਸਿੰਘ ਗਏ ਸੀ ਉਦੋਂ, 20 ਮਾਰਚ 2000 ਦੀ ਗੱਲ ਹੈ। ਰਾਤ ਨੂੰ ਆਏ, ਆਓ ਜੀ ਕਹਿੰਦੇ ਤਲਾਸ਼ੀ ਲੈਣੀ ਹੈ, ਸਿੱਖਾਂ ਨੂੰ ਮਰਦਾਂ ਨੂੰ ਅਲੱਗ ਕੀਤਾ, ਗੁਰਦੁਆਰੇ ਦੇ ਕੋਲ ਲੈ ਕੇ ਗੋਲੀਆਂ ਮਾਰਤੀਆਂ ਸੀ। ਤੇ ਬਿਲ ਕਲਿੰਟਨ ਆਇਆ ਸੀ ਉਦੋਂ, ਅਮਰੀਕਾ ਦਾ ਰਾਸ਼ਟਰਪਤੀ, ਉਹਨੇ ਆਪਣੀ ਕਿਤਾਬ 'ਚ ਲਿਖਿਆ, ਕਹਿੰਦਾ ਜੇ ਮੈਂ ਨਾ ਜਾਂਦਾ ਸ਼ਾਇਦ ਆਹ ਕੁਛ ਨਾ ਹੁੰਦਾ। ਇਹਦਾ ਮਤਲਬ ਜਦੋਂ ਵੀ ਕੋਈ ਆਉਂਦਾ ਇਹੋ ਜਿਹਾ ਕੁਛ ਹੁੰਦਾ। ਜਾਂ ਹੁਣ ਉਹ JD Vance ਆਇਆ ਹੋਇਆ ਵਾਈਸ ਪ੍ਰੈਜ਼ੀਡੈਂਟ ਤਾਂ ਹੋਇਆ। ਕੀ ਕਾਰਨ ਹੈ, ਕੀ ਹੈ? ਬਹੁਤ ਗਲਤ ਹੋਇਆ, ਪਰ ਸਮਝਣ ਦੀ ਜ਼ਰੂਰ ਲੋੜ ਹੈ ਔਰ ਨੁਕਸਾਨ ਕਿਹਦਾ ਹੁੰਦਾ ਇਹ ਵੀ ਸਮਝਣ ਦੀ ਲੋੜ ਹੈ। ਤੇ ਜੇ ਤੁਹਾਨੂੰ ਠੀਕ ਲੱਗਿਆ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।